ਆਲਾ ਅਫਸਰ ਮੌਕੇ ਤੇ ਪਹੁੰਚ ਲੋਕੀ ਇਸ ਚੀਜ਼ ਨੂੰ ਬਿਲਕੁਲ ਖੇਲ
ਮਜ਼ਾਕ ਹੀ ਸਮਝ ਰਹੇ, ਖੇਲ ਹੀ ਸਮਝ ਰਹੇ।
ਲੋਕੀ ਸੈਲਫੀਆਂ ਲਈ ਜਾਂਦੇ ਚੀਜ਼ਾਂ ਫੜ ਕੇ ਸਰ।
ਦੇਖੋ ਜੀ, ਜਿਹੜਾ ਸੈਲਫੀ ਲੈ ਕੇ ਪਾਊਗਾ, ਉਹ ਉੱਤੇ ਤੁਹਾਨੂੰ ਪਤਾ ਲੱਗ ਜਾਣਾ, ਉੱਤੇ ਕਾਰਵਾਈ ਹੋ ਜਾਣੀ।
ਕਈ ਸਾਰਾ ਕੁਝ ਹਿੱਲ ਗਿਆ। ਉਹਦੀ ਵਜ੍ਹਾ ਕਾਰਨ ਇੱਧਰ ਜਾ ਕੇ ਜਿਸ ਵੇਲੇ ਅਸੀਂ, ਕਿਉਂਕਿ ਸਾਨੂੰ ਪਾਰਟੀ ਵੱਲੋਂ ਵੀ ਹਦਾਇਤਾਂ ਹੈ ਵੀ ਲੋਕਾਂ ਨੂੰ ਪੂਰੀ ਪੂਰੀ ਸੇਧ ਦਿੱਤੀ ਜਾਵੇ ਵੀ ਲੋਕੀ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਾ ਨਿਕਲਣ।
ਲੋਕ ਸੈਲਫੀਆਂ ਖਿੱਚ ਰਹੇ ਆ ਇੱਥੇ ਆ ਕੇ।
ਇਹ ਲੋਕਾਂ ਦੀ ਬਹੁਤ ਵੱਡੀ ਗਲਤੀ ਹੈਗੀ ਆ। ਅਗਰ ਆਪਾਂ ਇਹ ਜਿਹੜੀਆਂ ਸੈਲਫੀਆਂ ਖਿੱਚ ਕੇ ਮੀਡੀਆ ਤੇ ਪਾਵਾਂਗੇ ਤੇ ਜਿਹੜੀ ਸੈਨਾ ਜਿਹੜੀ ਆ, ਉਹ ਸੈਨਾ ਜਿਹੜੀ ਕਹਿ ਰਹੀ ਆ ਵੀ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਤੇ ਇਹ ਫੋਟੋ ਨਹੀਂ ਪਾਉਣੀਆਂ। ਜਿਹੜੇ ਬੰਦੇ ਦੀ ਫੋਟੋ ਸੋਸ਼ਲ ਮੀਡੀਆ ਤੇ ਆ ਗਈ ਇਹਦੀ ਬਣਾ ਕੇ ਬੰਬ ਦੀ ਜਾਂ ਸੈਨਾ ਦੀ, ਕਿਸੇ ਵੀ ਚੀਜ਼ ਦੀ, ਉਸ ਤੇ ਕਾਰਵਾਈ ਹੋਣੀ ਹੈ। ਇਸ ਕਰਕੇ ਧਿਆਨ 'ਚ ਰੱਖੋ, ਕਿਤੇ ਵੀ ਬੰਬ ਨੁਮਾ ਕੋਈ ਵੀ ਚੀਜ਼ ਡਿੱਗਦੀ ਆ ਤੇ ਪੁਲਿਸ ਨੂੰ ਦੱਸੋ। ਬਿਲਕੁਲ ਅਸੀਂ ਤੁਹਾਡੇ ਨਾਲ। ਰਸ਼ ਨਾ ਪਾਇਆ ਜਾਵੇ, ਜਿਸ ਜਗ੍ਹਾ ਤੇ ਬੰਬ ਡਿੱਗਦਾ ਉੱਥੇ ਰਸ਼ ਨਾ ਕੀਤਾ ਜਾਵੇ, ਕਿਉਂਕਿ ਇਹ
काफी क्राउड देखने को मिल रहा है, काफी लोग जहाँ पर इकट्ठे हैं।
ਤੇ ਇਹ ਲੋਕਾਂ ਨੂੰ ਘਰਾਂ ਚੋਂ ਨਿਕਲਣਾ ਨਹੀਂ ਚਾਹੀਦਾ। ਹਦਾਇਤ ਕੀਤੀ ਲੋਕਾਂ ਨੂੰ ਵੀ ਘਰਾਂ ਚੋਂ ਨਾ ਨਿਕਲਣ। ਇਹ ਕੰਮ ਪੁਲਿਸ ਦਾ ਤੇ ਸੈਨਾ ਦਾ ਰਲ ਕੇ ਕਰਨ ਵਾਲਾ ਕੰਮ ਆ। ਲੋਕਾਂ ਦਾ ਕੰਮ ਆ ਹਜੂਮ ਇਕੱਠਾ ਕਰਨਾ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਤੁਹਾਡੇ ਜਾਨ ਮਾਲ ਦੀ ਰਾਖੀ ਦੀ ਹਿਫਾਜ਼ਤ ਵਾਸਤੇ ਅਸੀਂ ਦਿਨ ਰਾਤ ਜਾਗਦੇ ਹਾਂ, ਸਾਡੇ ਤੇ ਯਕੀਨ ਕਰੋ। ਇੱਕ ਜਗ੍ਹਾ ਨਹੀਂ, ਕਈ ਜਗ੍ਹਾ ਇਹ ਇੰਸੀਡੈਂਟ ਹੁੰਦੇ ਨੇ, ਕਈ ਵਾਰ ਅਸੀਂ।